ਇਹ ਉਹ ਪਵਿੱਤਰ ਧਰਤੀ ਹੈ ਲੌਂਗੋਵਾਲ ਦੀ, ਜਿੱਥੇ ਬਵੰਜਾ ਸ਼ਹੀਦ ਹੋਏ ਨੇ। ਵੱਡੀ ਵਿਰਾਸਤ ਹੈ ਇਸ ਨਗਰ ਦੀ। ਬਹੁਤ ਸਿਆਸੀ ਕੱਦਾਵਰ ਲੀਡਰ ਇੱਥੇ ਰਹੇ ਨੇ, ਪਰ ਇਹੋ ਜਿਹੇ ਮੁੱਢਲੇ ਜੋ ਬੁਨਿਆਦੀ ਸਹੂਲਤਾਂ ਜਿਹਦੀ ਲੋੜ ਲੰਬੇ ਸਮੇਂ ਤੋਂ ਲੌਂਗੋਵਾਲ ਨੂੰ ਸੀ, ਅੱਜ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਸਾਥੀ ਬੁਲਾਰੇ ਗੱਲ ਕਰਕੇ ਗਏ ਨੇ ਕਿ ਉਹ ਵੀ ਸੱਖਣੇ ਸੀਗੇ ਉਹਨਾਂ ਸਾਰੇ ਕੰਮਾਂ ਤੋਂ, ਉਹਨਾਂ ਡਿਵੈਲਪਮੈਂਟ ਦੇ ਕੰਮਾਂ ਤੋਂ ਲੌਂਗੋਵਾਲ ਸੱਖਣਾ ਰਿਹਾ ਹੈ। ਤੇ ਇਹ ਤਾਂ ਉਹ ਧਰਤੀ ਹੈ ਸ਼ਹੀਦਾਂ ਦੀ ਕਿ ਜਿੱਥੇ ਜਿੰਨਾ ਦੇ ਦਿੱਤਾ ਜਾਵੇ, ਜਿੰਨਾ ਕੰਮ ਹੋ ਜੇ ਇੱਥੇ, ਤੇ ਤਾਂ ਵੀ ਮੁੱਲ ਹੈ ਜਿਹੜਾ ਉਹਨਾਂ ਸ਼ਹੀਦਾਂ ਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਆਪਾਂ ਇਸ ਖੁੱਲੀ ਆਜ਼ਾਦੀ ਵਾਲੀ ਆਬੋ ਹਵਾ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ, ਉਹਨਾਂ ਦਾ ਮੁੱਲ ਹੈ ਜਿਹੜਾ ਉਹ ਕਦੇ ਮੋੜਿਆ ਨਹੀਂ ਜਾ ਸਕਦਾ। ਇਸ ਸਕੂਲ ਦਾ ਨਾਮ ਵੀ ਉਹਨਾਂ ਵਿੱਚੋਂ ਹੀ ਇੱਕ ਮਹਾਨ ਆਜ਼ਾਦੀ ਦੇ ਘੁਲਾਟੀਏ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਨੂੰ ਸਮਰਪਿਤ ਹੈ, ਜਿਹੜੇ ਪਰਜਾ ਮੰਡਲ ਦੇ ਮੋਢੀ ਆਗੂ ਸੀਗੇ, ਲੰਬਾ ਸਮਾਂ ਸੰਘਰਸ਼ ਕੀਤਾ।